ਬਿਲਕੁਲ ਜੀ, ਅੱਜ ਅਸੀਂ ਇੱਕ ਬੜੇ ਅਹਿਮ ਮੁੱਦੇ ਤੇ ਪ੍ਰੈਸ ਕਾਨਫਰੰਸ ਕਰ ਰਹੇ ਹਾਂ। ਪਿਛਲੇ ਜੇ ਦਿਨਾਂ ਦੇ ਵਿੱਚ ਸਾਨੂੰ ਕੰਪਲੇਂਟਸ ਵੀ ਰੈਗੂਲਰ ਮਿਲ ਰਹੀਆਂ ਸੀ ਤੇ ਇੱਕ ਕੰਪਲੇਨੈਂਟ ਸੀ ਗੁਰਪ੍ਰੀਤ ਸਿੰਘ, ਉਹਦੇ ਵੱਲੋਂ ਕੰਪਲੇਨ ਕੀਤੀ ਗਈ ਕਿ ਇੱਕ ਹਨੀ ਟਰੈਪ ਲਾ ਕੇ ਸਦਰ ਮੁਕਤਸਰ ਦੇ ਏਰੀਆ ਦੇ ਵਿੱਚ ਕੁਝ ਲੋਕ ਆ ਜਿਹੜੇ ਗੈਂਗ ਚਲਾ ਰਹੇ ਆ ਤੇ ਭੋਲੇ ਭਾਲੇ ਲੋਕਾਂ ਤੋਂ ਵਸੂਲੀ ਕਰ ਰਹੇ ਆ। ਸੋ ਡਾਕਟਰ ਅਖਿਲ ਚੌਧਰੀ IPS SSP ਸ਼੍ਰੀ ਮੁਕਤਸਰ ਸਾਹਿਬ, ਉਹਨਾਂ ਦੇ ਵੱਲੋਂ ਸਾਨੂੰ ਜਿਹੜੀ ਸੁਪਰਵਿਜ਼ਨ ਦਿੱਤੀ ਗਈ ਤੇ ਉਹਦੇ ਵਿੱਚ ਤਹਿਤ CIA team ਨੇ ਬਹੁਤ ਵਧੀਆ ਕੰਮ ਕੀਤਾ ਤੇ ਇਹਦੇ ਵਿੱਚ ਪੂਰਾ ਜਿਹੜਾ ਗੈਂਗ ਹੈ ਉਹਨੂੰ ਬਰਸਟ ਕੀਤਾ ਗਿਆ ਤੇ ਉਹਦੇ 8 ਮੈਂਬਰਸ ਦੇ ਖਿਲਾਫ ਪਰਚਾ ਦੇ ਕੇ ਤੇ ਅਸੀਂ 6 ਜਿਹੜੇ ਦੋਸ਼ੀ ਨੇ ਉਹ ਗ੍ਰਿਫਤਾਰ ਕਰ ਲਏ ਨੇ। ਦੇਖੋ ਜੀ, ਇਹਦੇ ਵਿੱਚ ਕੋਈ ਮਤਲਬ ਜਿਹੜਾ ਮੋਡਸ ਆਪਰੈਂਡੀ ਸੀ ਉਹ ਸਿੰਗਲ ਨਹੀਂ ਸੀ, ਬੜਾ ਡਿਫਰੈਂਟ ਜਿਹਾ ਸੀ। ਕਿਸੇ ਦੇ ਵਿੱਚ ਥਰੂ ਫੋਨ ਦੇ ਵਿੱਚ ਵਿਕਟਿਮ ਨੂੰ ਇਹਨਾਂ ਨੇ ਫਸਾ ਲਿਆ ਜਾਂ ਕਿਸੇ ਦੇ ਵਿੱਚ ਕੀ ਹੈ ਡਾਇਰੈਕਟਲੀ ਅਪਰੋਚ ਕਰਕੇ ਫਸਾ ਲਿਆ ਤੇ ਜਿਹੜੇ ਇਹਦੇ ਗੈਂਗ ਮੈਂਬਰ ਸੀਗੇ ਕੁਛ ਕੁ ਬੰਦਿਆਂ ਨੂੰ ਉਹ ਵੀ ਵਿਕਟਮਾਈਜ਼ ਬਣਾਉਂਦੇ ਸੀਗੇ। ਇਸ ਤਰ੍ਹਾਂ ਹਨੀ ਟਰੈਪ ਕਰਕੇ ਉਹ ਬੰਦਿਆਂ ਨੂੰ ਲੈ ਕੇ ਆਉਂਦੇ ਸੀ। ਉਸ ਤੋਂ ਬਾਅਦ ਕੀ ਹੈ ਉਹਨਾਂ ਦੀ ਇਤਰਾਜ਼ਯੋਗ ਵੀਡੀਓਜ਼ ਜਾਂ ਫੋਟੋਜ਼ ਲੈ ਲਈ ਜਾਂਦੀ ਸੀ ਤੇ ਉਸੇ ਬੇਸਿਸ ਤੇ ਫਿਰ ਲਗਾਤਾਰ ਬਲੈਕਮੇਲ ਕੀਤਾ ਜਾਂਦਾ ਸੀ। ਜੋ ਵੀ ਮਨੀ ਐਕਸਟੋਰਟ ਕੀਤੀ ਗਈ, ਕਿਸੇ ਤੋਂ ਹਜ਼ਾਰਾਂ ਦੇ ਵਿੱਚ ਹੈ, ਕਿਸੇ ਤੋਂ ਵੱਡੇ ਅਮਾਉਂਟਸ ਦੇ ਵਿੱਚ ਵੀ ਐਕਸਟੋਰਟ ਕੀਤੀ ਗਈ ਹੈ ਮਨੀ।
ਕੀ ਸਰ?
ਜੀ, ਸਾਰੇ ਕ੍ਰਿਮੀਨਲਸ ਦੇ ਵਿੱਚ ਤਾਂ ਮੁਕੱਦਮੇ ਦਰਜ ਨਹੀਂ ਹੈ, ਪਰ ਮੈਂ ਤੁਹਾਨੂੰ ਦੱਸ ਦੇਣਾ ਚਾਹੁੰਦਾ ਹਾਂ ਕਿ ਇੱਕ ਦੋਸ਼ੀ ਹੈ ਹਰਜਿੰਦਰ ਸਿੰਘ, ਇਹਦੇ ਖਿਲਾਫ ਦੋ ਮੁਕੱਦਮੇ ਦਰਜ ਹੈ ਔਰ ਇੱਕ ਗੋਰਾ ਸਿੰਘ, ਉਹਦੇ ਖਿਲਾਫ ਮੁਕੱਦਮਾ ਦਰਜ ਹੈ ਔਰ ਇੱਕ ਇਹਦੇ ਵਿੱਚ ਸੰਦੀਪ ਕੌਰ ਸੀ, ਇਹਦੇ ਤੇ ਦੋ ਮੁਕੱਦਮੇ ਦਰਜ ਹੈ ਔਰ ਇੱਕ ਮੁਕੱਦਮੇ ਦੇ ਵਿੱਚ ਆਲਰੇਡੀ ਪੀਓ ਵੀ ਡਿਕਲੇਅਰਡ ਸੀਗੇ।
ਤੇ ਚਲਾ ਰਹੇ ਸੀ?
ਦੇਖੋ ਜੀ, ਫਿਲਹਾਲ ਪ੍ਰਾਈਮਾ ਫੇਸਾਈ ਜੋ ਹੈ ਤਿੰਨ ਲੇਡੀਜ਼ ਦਾ ਨਾਮ ਸਾਹਮਣੇ ਆਇਆ ਹੈ ਤੇ ਪੰਜ ਜੈਂਟਸ ਦਾ ਹੈ ਔਰ ਫਰਦਰ ਇਨਵੈਸਟੀਗੇਸ਼ਨ ਦਾ ਪਾਰਟ ਹੈ ਕਿ ਅੱਗੇ ਲਿੰਕੇਜਸ ਜਿਹੜੀਆਂ ਜੁੜਦੀਆਂ ਉਹ ਕਿੰਨੇ ਕੁ ਮੈਂਬਰਸ ਨਿਕਲ ਕੇ ਆਉਂਦੇ ਆ ਜੀ।